ਅੱਜਕੱਲ੍ਹ aam aadmi party ਦੇ ਅੰਮ੍ਰਿਤਸਰ ਉੱਤਰੀ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਹੋਣੀ ਆਪਣੀ ਸਰਕਾਰ ਦੇ ਨਾਲ ਕਾਫੀ ਖਫਾ ਨੇ, ਕਿਉਂਕਿ ਜਿਸ ਵਾਅਦੇ ਦੇ ਨਾਲ, ਜਿਸ ਉਮੀਦ ਦੇ ਨਾਲ, ਜਿਸ ਗਰੰਟੀ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ aam aadmi party 'ਚ ਉਹ ਸ਼ਾਮਲ ਹੋਏ ਸੀ, ਉਹ ਮਸਲੇ ਉੱਥੇ ਦੇ ਉੱਥੇ ਖੜੇ ਨੇ। ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ ਵਧਾਈ ਵੀ ਦਿੱਤੀ ਆ, ਉੱਥੇ ਕਈ ਉਲਾਂਭੇ ਵੀ ਦਿੱਤੇ ਨੇ ਤੇ ਨਾਲ ਦੀ ਨਾਲ ਕਿਹਾ ਕਿ ਹੁਣ ਸਰਕਾਰ ਦੇ ਨਾਲ ਅਦਾਲਤ 'ਚ ਹੀ ਟੱਕਰਾਂਗੇ ਕਿ ਜਿਹੜੇ ਮਸਲੇ ਜਿਹੜੇ ਹੱਲ ਨਹੀਂ ਹੋਏ ਤੇ ਮੈਂ ਆਪਣੇ ਸਟੈਂਡ ਤੇ ਖੜਾ ਵਾਂ। ਕੁੰਵਰ ਵਿਜੇ ਪ੍ਰਤਾਪ ਹੋਣਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਲੰਮੀ ਚੌੜੀ ਇੱਕ ਵਿਚਾਰ ਸਾਂਝੇ ਕੀਤੇ ਨੇ, ਜਿਹੜੇ ਅਸੀਂ ਹੂਬਹੂ ਪੜ੍ਹ ਕੇ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰਾਂਗੇ ਕਿ ਆਖਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ ਕੀ ਕੁਝ ਮੁੱਖ ਮੰਤਰੀ bhagwant mann ਸਾਹਿਬ ਨੂੰ ਲਿਖਿਆ, ਕਿਹੜੀ ਖੁਸ਼ੀ ਵਾਸਤੇ ਉਹਨਾਂ ਨੇ ਸਾਂਝਾਂ ਪਾਈਆਂ ਨੇ ਤੇ ਉਲਾਂਭੇ ਕਿਉਂ ਦਿੱਤੇ ਨੇ। ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਲਿਖਦੇ ਨੇ, ਆਪ ਜੀ ਨੂੰ ਕੋਟਾਨ ਕੋਟੀ ਵਧਾਈ ਹੋਵੇ ਮੁੱਖ ਮੰਤਰੀ ਸਾਹਿਬ, ਤੁਸੀਂ ਲਿੰਗ ਨਿਰਧਾਰਨ ਟੈਸਟ ਨਹੀਂ ਕਰਾ ਕੇ ਬਹੁਤ ਵੱਡਾ ਸੁਨੇਹਾ ਦਿੱਤਾ ਪੰਜਾਬ ਵਾਸੀਆਂ ਨੂੰ। ਤੁਹਾਡੇ ਘਰੇ ਰਾਜਕੁਮਾਰੀ ਜਨਮ ਲਵੇ ਜਾਂ ਰਾਜਕੁਮਾਰ, ਉਹ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਕੁਰਸੀ ਤੇ ਬੈਠਣ, ਸਾਨੂੰ ਬਹੁਤ ਖੁਸ਼ੀ ਹੋਵੇਗੀ। ਲੇਕਿਨ ਮੇਰੇ ਨਾਲ ਕੀਤਾ ਹੋਇਆ ਵਾਅਦਾ, ਖਾਸ ਕਰਕੇ ਜਿਸ ਦਿਨ ਤੁਸੀਂ ਮੇਰੀ ਜੁਆਇਨਿੰਗ ਕਰਵਾਈ ਸੀ ਅੰਮ੍ਰਿਤਸਰ ਦੇ ਪਵਿੱਤਰ ਸ਼ਹਿਰ ਵਿਖੇ ਮਿਤੀ ਇੱਕੀ ਜੂਨ ਵੀਹ ਸੌ ਇੱਕੀ ਨੂੰ, ਜਿੱਥੇ ਮਾਨਯੋਗ ਕੇਜਰੀਵਾਲ ਸਾਹਿਬ ਆਏ ਸਨ ਉਚੇਚੇ ਤੌਰ ਤੇ, ਮੁੱਦਾ bargari beadbi, ਕੋਟਕਪੂਰਾ ਅਤੇ ਬਹਿਬਲ ਕਲਾਂ ਗੋਲੀ ਕਾਂਡ ਦਾ ਹੈ। ਮੈਂ ਅੱਜ ਵੀ ਉੱਥੇ ਹਾਂ ਜਿੱਥੇ ਇਲੈਕਸ਼ਨ ਤੋਂ ਪਹਿਲਾਂ ਖੜਿਆ ਸੀ, ਪੰਜਾਬ ਵੀ ਉੱਥੇ ਠਹਿਰ ਕੇ ਰਹਿ ਗਿਆ। ਤੁਹਾਨੂੰ ਮਿਤੀ ਅਠਾਈ ਨਵੰਬਰ ਵੀਹ ਸੌ ਤੇਈ ਨੂੰ ਚੰਡੀਗੜ੍ਹ ਵਿਖੇ ਤੁਹਾਡੀ ਸਰਕਾਰੀ ਰਿਹਾਇਸ਼ ਤੇ ਮੁਲਾਕਾਤ ਕਰਕੇ ਵੇਰਵੇ ਸਹਿਤ ਵਿਸਤਾਰਪੂਰਵਕ ਗੱਲ ਕੀਤੀ ਸੀ। ਇਸ ਸਬੰਧ ਵਿੱਚ ਅੱਜ ਦੋ ਮਹੀਨੇ ਪੂਰੇ ਹੋ ਗਏ ਨੇ, ਲੇਕਿਨ ਹੁਣ ਤੁਹਾਡੇ ਪੀਏ ਵੀ ਮੇਰਾ ਫੋਨ ਸੁਣ ਕੇ ਰਾਜ਼ੀ ਨਹੀਂ ਹਨ। ਮੋਰਚੇ ਵਾਲੇ ਦੇ ਨਾਲ ਤੁਹਾਡਾ ਰਾਜ਼ੀਨਾਮਾ ਹੋ ਗਿਆ ਅਤੇ ਮੋਰਚੇ ਵਾਲਿਆਂ ਨੂੰ ਮੇਰੇ ਖਿਲਾਫ ਹੀ ਲਗਾ ਦਿੱਤਾ ਹੈ ਕਾਨੂੰਨੀ ਦਾਅ ਪੇਚ ਵਿੱਚ। ਦੋਸ਼ੀਆਂ ਦੇ ਵੱਡੇ ਵਕੀਲ ਸਾਹਿਬਾਨ, ਜੋ ਕਿ ਤੁਹਾਡੀ ਸਰਕਾਰ ਦੇ ਵੱਡੇ ਸਰਕਾਰੀ ਵਕੀਲ ਬਣੇ ਹਨ, ਮੇਰੇ ਅਤੇ ਮੇਰੇ ਪ੍ਰਾਈਵੇਟ ਵਕੀਲਾਂ ਨੂੰ ਚੰਗੀ ਟੱਕਰ ਦੇ ਰਹੇ ਹਨ। ਮਿਲਦੇ ਹਾਂ ਮਿਤੀ ਉਨੱਤੀ ਜਨਵਰੀ ਵੀਹ ਸੌ ਚੌਵੀ ਨੂੰ ਅਦਾਲਤ ਵਿਖੇ ਫਰੀਦਕੋਟ।
ਲੇਕਿਨ ਇਹ ਸਾਰਾ ਹਿਸਾਬ ਕਿਤਾਬ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਵਿੱਚ ਰੱਖਿਆ ਜਾ ਰਿਹਾ, ਜਿੱਥੋਂ ਇਨਸਾਫ ਦੀ ਮੈਨੂੰ ਪੂਰਨ ਆਸ ਹੈ ਜੀ। ਇਹ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਪੇਜ ਤੇ ਇਹ ਸਾਰੀ ਜਿਹੜੀ ਆ ਵਿਚਾਰ ਜਿਹੜੇ ਉਹਨਾਂ ਨੇ ਆਪਣੇ ਰੱਖੇ ਨੇ, ਜਿੱਥੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਉਹਨਾਂ ਨੇ ਵਧਾਈ ਦਿੱਤੀ ਹੈ, ਕਿਉਂਕਿ ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਗਣਤੰਤਰਤਾ ਦਿਵਸ ਮੌਕੇ ਲੁਧਿਆਣਾ ਵਿਖੇ ਕੌਮੀ ਤਿਰੰਗਾ ਝੰਡਾ ਲਹਿਰਾਉਣ ਤੋਂ ਬਾਅਦ ਇੱਕ ਖੁਸ਼ੀ ਸਾਂਝੀ ਕੀਤੀ ਸੀ ਕਿ ਮੇਰੇ ਘਰ ਮਾਰਚ ਦੇ ਵਿੱਚ ਖੁਸ਼ੀਆਂ ਆ ਰਹੀਆਂ ਨੇ। ਉਹਨੂੰ ਹੀ ਧਿਆਨ ਵਿੱਚ ਰੱਖਦੇ ਹੋਏ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਜਿੱਥੇ ਵਧਾਈ ਦਿੱਤੀ ਆ, ਨਾਲ ਕੁਝ ਵਾਅਦੇ ਗਰੰਟੀਆਂ ਵੀ ਯਾਦ ਕਰਵਾਈਆਂ ਨੇ ਤੇ ਉਲਾਂਭੇ ਵੀ ਦਿੱਤੇ ਨੇ। ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਈਆਂ ਨੇ ਕਮੈਂਟ ਵੱਡੀ ਗਿਣਤੀ ਚ ਪਾਉਣੇ ਸ਼ੁਰੂ ਕਰ ਦਿੱਤੇ ਨੇ। ਮਨਦੀਪ ਸਿੰਘ ਦੀ ਇੱਕ ਆਈਡੀ ਕਹਿੰਦੀ ਹੈ, "Sir, justice will prevail, we have full faith in you." ਇਸੇ ਤਰ੍ਹਾਂ ਕੁਲਦੀਪ ਸਿੰਘ ਲਿਖਦੇ ਨੇ, "You are great man, have a great personality, man of his word. Waheguru ਤੁਹਾਨੂੰ ਅੰਗ ਸੰਗ ਹੈ, ਆਪ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ।" ਇੱਕ ਭੁੱਲਰ ਜਗਰਾਜ ਕਰਕੇ ਆਈਡੀ, ਉਹ ਕਹਿੰਦੇ, ਕੁੰਵਰ ਜੀ, ਆਪਾਂ ਨੂੰ ਆਪਣੀ ਲੜਾਈ ਹੀ ਆਪ ਲੜਨੀ ਪੈ ਰਹੀ ਹੈ ਤੇ ਅੱਗੇ ਹੀ ਆਪੇ ਹੀ ਲੜਨਾ ਪੈਣਾ ਹੈ। ਸਮਾਂ ਦੱਸੇਗਾ ਕੌਣ ਜਿੱਤਦਾ ਕੌਣ ਹਾਰਦਾ। ਭਰੋਸਾ ਗੁਰੂ ਸਾਹਿਬਾਨ ਜੀ ਦਾ, ਆਪਾਂ ਹਾਰ ਨਹੀਂ ਮੰਨਣੀ, ਆਖਰੀ ਫੈਸਲਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਰਨਗੇ। ਮਾਨ ਮਲਕੀਤ ਸਿੰਘ ਲਿਖਦੇ ਨੇ, ਪ੍ਰਾਊਡ ਆਫ you. ਇਸੇ ਤਰ੍ਹਾਂ ਬਹੁਤ ਸਾਰੇ ਮਹੇਸ਼ ਕਾਲੀਆ ਲਿਖਦੇ ਨੇ, ਸਾਨੂੰ ਮਾਣ ਹੈ ਤੁਹਾਡੇ ਤੇ ਤੁਹਾਡੀ ਸੋਚ ਤੇ, ਬਹੁਤ ਵਧੀਆ ਤਰੀਕਾ ਜੋ ਤੁਸੀਂ ਟਾਈਮ ਟਾਈਮ ਤੇ ਯਾਦ ਕਰਵਾ ਰਹੇ ਹੋ। ਆਯੁਸ਼ਮਾਨ ਖੰਨਾ ਲਿਖਦੇ ਨੇ, ਵਾਹਿਗੁਰੂ ਜੀ ਨੇ ਆਪੇ ਇਨਸਾਫ ਕਰ ਦੇਣਾ, ਸਾਰਾ ਪੰਜਾਬ ਸਾਰਾ ਦੇਸ਼ ਤੁਹਾਡੇ ਨਾਲ ਹੈ। ਇਮਾਨਦਾਰੀ ਦਾ ਦੂਜਾ ਨਾਮ ਕੁੰਵਰ ਵਿਜੇ ਪ੍ਰਤਾਪ ਸਿੰਘ, ਜੋ ਹਮੇਸ਼ਾ ਤੋਂ ਹੀ ਆਪਣੇ ਸਟੈਂਡ ਤੇ ਖੜਾ ਤੇ ਖੜਾ ਰਹੇਗਾ, ਇਲੈਕਸ਼ਨ ਤੋਂ ਪਹਿਲਾਂ ਜਾਂ ਇਲੈਕਸ਼ਨ ਤੋਂ ਬਾਅਦ ਵੀ ਗੱਲ ਹੋਵੇ। ਵਾਹਿਗੁਰੂ ਜੀ ਹੁਣ ਸਾਰੇ ਪੰਜਾਬ ਵਾਸੀਆਂ ਨੇ ਤੁਹਾਡੇ ਉੱਪਰ ਡੋਰ ਛੱਡੀ ਹੈ। ਹਰਜੋਤ ਸਿੰਘ ਸੰਧੂ ਲਿਖਦੇ ਨੇ, ਬਿਲਕੁਲ ਸੱਚ ਲਿਖਿਆ, ਮੋਰਚੇ ਨਾਲ ਸਮਝੌਤਾ ਕਰ ਚੱਕ ਲਿਆ। ਇਸੇ ਤਰ੍ਹਾਂ ਇੰਦਰਜੀਤ ਖਟਰਾ ਲਿਖਦੇ ਨੇ, ਮੁੱਖ ਮੰਤਰੀ ਸਾਹਿਬ ਦਾ ਬਿਆਨ ਤੇ ਉਹਨਾਂ ਨੇ ਟਿੱਪਣੀ ਕੀਤੀ ਹੈਗੀ, ਨਾਲ ਦੀ ਨਾਲ ਕਿਹਾ, ਬਾਕੀ ਰਿਹਾ ਬਰਗਾੜੀ ਦਾ ਮਾਮਲਾ, ਕੁੰਵਰ ਸਾਹਿਬ ਵਾਹਿਗੁਰੂ ਜੀ ਤੁਹਾਡੇ ਨਾਲ ਸੱਚਾਈ ਦੀ ਜਿੱਤ ਹੋਏਗੀ। ਇਸੇ ਤਰ੍ਹਾਂ ਗੁਰਪ੍ਰੀਤ ਸਿੰਘ ਲਿਖਦੇ ਨੇ, ਕੁੰਵਰ ਵਿਜੇ ਪ੍ਰਤਾਪ ਜੀ ਨੂੰ ਸੱਚ ਨਾਲ ਖੜਨ ਲਈ ਦਿਲੋਂ ਸਲਾਮ, ਸੱਚ ਨਾਲ ਖੜਨ ਲਈ ਪਹਿਲੇ ਦਿਨ ਤੋਂ ਹੀ ਵੱਡੇ ਵੱਡੇ ਹੰਕਾਰੀਆਂ ਨਾਲ ਇਕੱਲਾ ਹੀ ਡਟਿਆ ਰਿਹਾ। ਇਹਨਾਂ ਦੀ ਕਾਬਲੀਅਤ ਦੇਖ ਕੇ ਲੱਗਦਾ ਕਿ ਸਰਕਾਰ 'ਚ ਕਿਤੇ ਵਧੀਆ ਮਹਿਕਮੇ ਦੇ ਮੰਤਰੀ ਬਣਨਗੇ, ਪਰ ਪਤਾ ਨਹੀਂ ਕਿਉਂ ਸਾਈਡ ਤੇ ਕਰ ਦਿੱਤਾ ਗਿਆ। ਸੁਣਿਆ ਇਹ ਵੀ ਹੈ ਕਿ ਕੁਝ ਐਮਐਲਏ ਰਿਜ਼ਲਟ ਆਉਣ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕੋਲ ਚਲੇ ਗਏ ਸਨ, ਕੀ ਇਹ ਸਹੀ ਹੈ? ਇਸ ਬਾਰੇ ਬਹੁਤ ਚਾਨਣਾ ਦੀ ਜ਼ਰੂਰਤ ਹੈ।
ਲਖਵਿੰਦਰ ਸਿੰਘ ਲੱਖੀ ਲਿਖਦੇ ਨੇ, ਸ਼੍ਰੀਮਾਨ ਜੀ, ਤੁਸੀਂ ਇੱਕ ਇਮਾਨਦਾਰ ਤੇ ਤਜਰਬੇਕਾਰ ਪੁਲਿਸ ਅਫਸਰ, ਰਾਜਨੀਤੀ ਵਿੱਚ ਇੱਕ ਵੱਖਰੀ ਮਿਸਾਲ ਪੇਸ਼ ਕਰੋਗੇ। ਬਹੁਤ ਸਾਰਿਆਂ ਨੇ ਇਹ ਜਿਹੜੇ ਸਵਾਲ ਤੇ ਸੁਝਾਅ ਖੜੇ ਕੀਤੇ ਨੇ, ਲੇਕਿਨ ਕੁੰਵਰ ਵਿਜੇ ਪ੍ਰਤਾਪ ਹੋਣਾਂ ਨੇ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਨੂੰ ਕਟਹਿਰੇ ਵਿੱਚ ਖੜਾ ਕਰ ਦਿੱਤਾ ਹੈਗਾ। ਹੁਣ ਸਵਾਲ ਹੈ ਕਿ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਜਾਂ ਸਰਕਾਰ ਦੇ ਵਿਚਕਾਰ ਵਿਗੜੀ ਹੋਈ ਆ, ਜਾਂ ਜਿਵੇਂ ਉਹ ਸਿੱਧੇ ਤੌਰ ਤੇ ਮੁੱਖ ਮੰਤਰੀ bhagwant mann ਸਾਹਿਬ ਅਤੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਖੜੇ ਕਰਦੇ ਨੇ, ਤੇ ਕੀ ਆਉਣ ਵਾਲੇ ਸਮੇਂ 'ਚ ਇਹ ਸਪਸ਼ਟ ਹੈ ਜਾਂ ਤੈਅ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ aam aadmi party ਦੇ ਹਿੱਸਾ ਨਹੀਂ ਰਹਿਣਗੇ? ਕਿਉਂਕਿ ਜਿਸ ਸਭ ਹਿਸਾਬ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਆਪਣੀ ਸਰਕਾਰ ਨੂੰ, ਮੁੱਖ ਮੰਤਰੀ ਨੂੰ, ਪਾਰਟੀ ਦੇ ਕੌਮੀ ਕਨਵੀਨਰ ਨੂੰ ਚੁਣੌਤੀ ਦੇ ਰਹੇ ਨੇ, ਉਸ ਤੋਂ ਲੱਗਦਾ ਕਿ ਕੁੰਵਰ ਵਿਜੇ ਪ੍ਰਤਾਪ ਹੋਣਾਂ ਨੇ, ਜਿਵੇਂ ਉਹਨਾਂ ਨੇ ਪਹਿਲਾਂ ਹੀ ਕਈ ਵਾਰ ਆਖ ਚੁੱਕੇ ਨੇ ਕਿ ਉਹਨਾਂ ਨੂੰ ਵੀ ਹੁਣ ਨਿਸ਼ਾਨਾ ਬਣਾਇਆ ਜਾ ਰਿਹਾ। ਪਰ ਫਿਲਹਾਲ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ, ਉਹਦੇ ਨਾਲ ਪੰਜਾਬ ਸਰਕਾਰ ਬੁਰੀ ਤਰ੍ਹਾਂ ਘਿਰ ਗਈ ਆ। ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।